ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਜਰਸੀ ਲੈ ਕੇ ਆਏ, ਦੂਜਾ ਸੂਆ ਗੱਭਣ, ਟੌਪ ਦੀ ਜਰਸੀ ਆ ਦੋਸਤੋ, ਬਹੁਤ ਸੋਹਣੇ ਥਣ ਹਵਾਨੇ ਦੀ ਆ। ਪਿੰਡ ਵੜਿੰਗਾ, ਜ਼ਿਲ੍ਹਾ ਦੋਸਤੋ ਮੁਕਤਸਰ ਤੇ ਤਹਿਸੀਲ ਦੋਸਤੋ ਬਰੀ ਵਾਲਾ ਮੰਡੀ ਐ ਇਸ ਪਿੰਡ ਦੀ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸੁਖਰਾਜ ਡੇਅਰੀ ਫਾਰਮ ਨੂੰ, ਦੋਸਤੋ ਸੁਖਰਾਜ ਡੇਅਰੀ ਫਾਰਮ ਨੂੰ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਬਹੁਤ ਸੋਹਣੀ ਦੋਸਤੋ ਜਰਸੀ ਆ, ਸੋਹਣੇ ਥਣ ਹਵਾਨੇ 'ਚ। ਆਓ ਕਰਦੇ ਆਂ ਗੱਲਬਾਤ ਤੇ ਲੈਂਦੇ ਆਂ ਡਿਟੇਲ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ।
ਅੱਜ ਜਰਸੀ ਲਿਆਂਦੀ ਫਿਰ ਹੈਂ?
ਹਾਂਜੀ ਬਾਈ ਜੀ।
ਠੀਕ ਆ, ਤੇ ਕੀ ਡਿਟੇਲ ਆ ਭਰਾ ਇਹਦੀ?
ਇਹ ਦੂਜਾ ਸੂਆ ਸੂਣੀ ਹੈ ਜੀ ਹੁਣ।
ਦੂਜਾ ਸੂਆ ਸੂਣੀ ਆ, ਠੀਕ ਆ।
ਹਾਂਜੀ,
ਤੇ ਪਹਿਲੇ ਸੂਏ ਦਾ ਕੀ ਰਿਕਾਰਡ ਦੱਸ?
ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਹੈ ਜੀ।
ਪਹਿਲੇ ਸੂਏ ਅਠਾਰਾਂ ਲੀਟਰ ਦੁੱਧ ਕੱਢਿਆ, ਐਤਕੀ ਕਿੰਨਾ ਕੱਢ ਦੂ ਬਈ?
ਹਾਂਜੀ ਹਾਂਜੀ। ਇਹ ਤੇ ਮੰਨ ਲਓ ਅਠਾਰਾਂ ਦਾ ਪੱਕਾ ਹੀ, ਚੰਗੀ ਸੇਵਾ ਕਰ ਲਓ ਵੀਹ ਤੋਂ ਬਾਹਰ ਵੀ ਜਾਵੜੋ ਜੀ।
ਠੀਕ ਆ, ਤੇ ਸੀਮਨ ਸੁਮਨ ਵਗੈਰਾ ਦਾ ਪਤਾ ਹੈ ਕੋਈ?
ਹਾਂਜੀ, ਕੋਈ ਸੀਮੇ ਦਾ ਨਹੀਂ ਪਤਾ, ਐਵੇਂ ਗੱਪ ਮਾਰ ਕੇ ਨਹੀਂ ਆਪਾਂ ਦਿੰਦੇ ਕਿਸੇ ਨੂੰ ਜੀ।
ਠੀਕ ਆ। ਲਓ ਵੀ ਸੱਜਣੋ, ਦੂਜਾ ਸੂਆ ਸੂਣੀ ਆ, ਸੋਹਣੀ ਜਰਸੀ ਆ ਦੋਸਤੋ, ਅੱਗੇ ਤੋਂ ਆਈ ਆ। ਬਾਈਆਂ ਦਾ ਕੋਈ ਸੀਮਨ ਦਾ ਨਹੀਂ ਪਤਾਗਾ, ਜੱਜਮੈਂਟ ਤੁਸੀਂ ਲਾ ਲੈਣੀ ਆ।
ਪੰਜਾਬ ਵਾਲੀ ਜਰਸੀ ਆ।
ਕਿੰਨੇ ਕੁ ਦਿਨ ਲੈ ਜੂਗੀ ਭਰਾ?
ਦਸ ਦਿਨ ਇਹ ਸੂਣ ਚ ਸਹੀ, ਦਸ ਦਿਨ ਸੂਣ ਚ ਬਾਕੀ ਆ।
ਸਹੀ ਦਸ ਦਿਨ ਸੂਣ ਚ। ਵੇਖ ਸਕਦੇ ਆ ਦੋਸਤੋ, ਬੂਥੀ ਬੂਥੀ ਮੱਥੇ ਦੇ ਵਿੱਚ ਬੋਦੀ ਵੇਖਦੇ ਆ, ਕੰਨ ਬਿਲਕੁਲ ਨਿੱਕਾ ਦੋਸਤੋ, ਵੇਖ ਸਕਦੇ ਆ, ਸੋਹਣੀ ਢਾਂਚੇ ਦੇ ਵਿੱਚ ਆ ਦੋਸਤੋ।
ਬਿਲਕੁਲ ਜਮਾਂ ਸੀਲ ਠੰਡੀ, ਕੋਈ ਮਰਜ਼ੀ ਬਹਿ ਜਾਵੇ ਥੱਲੇ।
ਬਾਕੀ ਸੀਲ ਠੰਡੀ ਵੀ ਦੋਸਤੋ ਵੇਖ ਸਕਦੇ ਆ ਬਹੁਤ ਆ, ਢਿੱਲ ਵੀ ਦੋਸਤੋ ਬਹੁਤ ਪਈ ਆ। ਹਜੇ ਵਹਿੜ ਬਣੂ ਬਹੁਤ ਦੋਸਤੋ, ਜੱਜਮੈਂਟ ਉਸ ਢੰਗ ਨਾਲ ਲਾ ਲਿਓ। ਢਿੱਲ ਤੁਹਾਨੂੰ ਦਿਖਦੀ ਹੋਣੀ ਹੈ ਤੁਰੀ ਫਿਰਦੀ ਤੋਂ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਵੇਖ ਸਕਦੇ
ਗੁਲਾਬੀ ਥਾਣਾ ਵਧੀਆ ਮੋਟਿਆ।
ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ। ਢਿੱਲੀ ਢੁੱਲੀ ਦੋਸਤੋ ਗਾਂ ਬਹੁਤ ਪਈ ਆ ਹਜੇ, ਦੂਜਾ ਸੂਆ ਸੂਣਾ ਇਹਨੇ। ਵੇਖ ਸਕਦੇ ਆ ਦੋਸਤੋ, ਮਗਰਲੇ ਪਾਸੇ ਹਵਾਨੇ ਦੀ ਜੱਜਮੈਂਟ ਲਾ ਲਓ ਤੇ ਦੋਨੇ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਜਿਹੜਾ ਵਿਖਾਉਣੇ ਆ ਦੋਸਤੋ। ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਤੇ ਹਜੇ ਢਿੱਲੀ ਪਈ ਆ ਦੋਸਤੋ। ਗੈਵੇ ਨੇ ਦੋਸਤੋ ਸੋਹਣਾ ਬਣਾ ਜਾਣਾ। ਤੁਰ ਕੇ ਬਈ ਇਹਨੂੰ, ਬਾਕੀ ਤੁਰੀ ਜਾਂਦੇ ਆ ਤੇ ਜੱਜਮੈਂਟ ਲਾ ਲਿਓ ਦੋਸਤੋ। ਦਰਮਿਆਨੇ ਜਿਹੇ ਕੱਦ ਕਾਠ ਚ ਆ, ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ। ਪੰਜਾਬ ਵਾਲੀ ਜਰਸੀ ਆ ਦੋਸਤੋ, ਵੇਖ ਸਕਦੇ ਆ
ਕੱਟਦੀ ਉਹਨੂੰ।
ਵੇਖ ਸਕਦੇ ਆ ਤੁਰੀ ਜਾਂਦੀ ਤੋਂ ਹਵਾਨੇ ਦੀ ਜੱਜਮੈਂਟ ਆ ਜਿਹੜੀ ਤੁਸੀਂ ਲਾ ਲੈਣੀ ਆ। ਸੋਹਣਾ ਹਵਾਨਾ ਇਹਨੇ ਬਣਾ ਜਾਣਾ ਦੋਸਤੋ। ਦਸ ਦਿਨਾਂ ਦੀ ਬਾਈਆਂ ਦਾ ਕੱਚੀ ਆ ਹਜੇ। ਵੇਖ ਸਕਦੇ ਆ, ਬਹੁਤ ਸੋਹਣੇ ਢਾਂਚੇ ਦੇ ਵਿੱਚ ਆ ਦੋਸਤੋ। ਬਹੁਤ ਘੱਟ ਵਿਰਲੀਆਂ ਤੇ ਆਉਂਦੀਆਂ ਦੋਸਤੋ ਇਹ ਐਡੀਆਂ ਸੁਨੱਖੀਆਂ ਜਰਸੀਆਂ। ਬਾਕੀ ਸਾਫ ਸੁਥਰੇ ਹਵਾਨੇ ਦੇ ਵਿੱਚ ਆ। ਮੂੰਹ ਮਾਂ ਦੋਸਤੋ ਵੇਖ ਸਕਦੇ ਆ ਬਹੁਤ ਸੋਹਣਾ, ਬਿਲਕੁਲ ਨਿੱਕਾ ਮੱਥੇ ਦੇ ਵਿੱਚ ਟੋਆ।
ਲੈ ਚੱਲ ਬਈ ਲੈ। ਮੂਰਤ ਵਰਗੀ ਜਰਸੀ ਆ ਦੋਸਤੋ, ਵੇਖ ਸਕਦੇ ਆ। ਜ਼ਰੂਰ ਤੁਹਾਨੂੰ ਪਸੰਦ ਆਊਗੀ ਜੇ ਇੱਥੇ ਆਓਗੇ ਤੇ। ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲੂਗਾ, ਬਾਈ ਨਾਲ ਸੌਦਾ ਕਰ ਲਿਓ ਜੀ। ਬਾਕੀ ਦੋਸਤੋ ਸੀਲ ਸਲੱਗ ਬਹੁਤ ਆ, ਦੇਖ ਸਕਦੇ ਆ। ਆਰਾਮ ਨਾਲ ਦੋਸਤੋ ਬਾਈਆਂ ਦਾ ਵੀਹ ਲੀਟਰ ਦੁੱਧ ਪਾ ਦੂਗੀ। ਕਿੱਥੋਂ ਤਾਈਂ ਦੇ ਦਿਆਂਗੇ ਬਾਈ ਜੀ ਆਪਾਂ?
ਇਹ ਅੱਸੀ ਹਜ਼ਾਰ ਰੁਪਏ ਦੇ ਦਾਂਗੇ ਆਪਾਂ।
ਅੱਸੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਕੋਈ ਮਾਨਤਾਨ ਕਰ ਦਾਂਗੇ ਜੀ ਮੌਕੇ ਤੇ।
ਮਾਨਤਾਨ ਲਓ ਵੀ ਸੱਜਣੋ, ਮਾਨਤਾਨ ਬਾਈਆਂ ਦਾ ਹੋ ਜਾਊਗਾ।
ਦੁੱਧ ਵੀਹ ਕਿਲੋ ਪਾ ਲੈਣਾ ਖੁੱਲਾ ਵੱਛੀ ਨੇ।
ਬਾਈਆਂ ਦਾ ਦੁੱਧ ਵੀਹ ਕਿਲੋ ਪਾ ਦੇਣਾ। ਜਿੱਥੋਂ ਆਈ ਹੈ ਬਾਈਆਂ ਦਾ, ਬਾਅਦ ਚ ਸਾਈ ਕਰਕੇ ਬੰਦੇ ਮੁੱਕਰਦੇ ਸੀ, ਕੀ ਗੱਲ ਬਣ ਗਈ ਸੀ ਭਰਾ?
ਬਈ ਉਹਨਾਂ ਨੇ ਰਿਸ਼ਤੇਦਾਰਾਂ ਨੇ ਲੈ ਕੇ ਜਾਣੀ, ਸਾਈ ਕਰ ਲਈ ਸੀ ਤੇ ਕਹਿੰਦੇ ਅਸੀਂ ਨਹੀਂ ਦਿੰਦੇ, ਆਪਣਾ ਬਿਆਨਾ ਫੜਾਇਆ ਹੋਇਆ ਸੀਗਾ।
ਅੱਛਾ, ਠੀਕ ਆ।
ਮੈਂ ਜਦ ਵੀ ਬਿਆਨਾ ਡਬਲ ਦੇ ਦਿਓ, ਨਹੀਂ ਨਾ ਅਸੀਂ ਗਾਂ ਲੈ ਕੇ ਜਾਵਾਂਗੇ ਜੀ।
ਲਓ ਵੀ ਸੱਜਣੋ, ਇਹ ਗੱਲ ਆ ਵੀ ਇਹ ਜਰਸੀ ਜਿੱਥੋਂ ਨਿਕਲਦੀ ਹੈ ਨਾ, ਕੰਮ ਖੋਹਣ ਵਾਲਾ ਹੀ ਬਣ ਜਾਂਦਾ। ਉਹਨਾਂ ਨੇ ਕਿਹਾ ਵੀ ਸਾਡੇ ਰਿਸ਼ਤੇਦਾਰਾਂ ਨੇ ਲਿਜਾਣੀ ਸੀ, ਤੇ ਜਰਸੀ ਦੋਸਤੋ ਜੋ ਚੰਗੀ ਹੋਵੇ ਤਾਂ ਇਦਾਂ ਗੱਲ ਬਣ ਹੀ ਜਾਂਦੀ ਹੈ ਤਕਰੀਬਨ। ਤੇ ਫਿਰ ਬਾਈਆਂ ਦਾ ਆਪਣਾ ਬਿਆਨਾ ਡਬਲ ਮੋੜ ਦੋ ਜਿੰਨਾ ਆਇਆ, ਤੇ ਫੇਰ ਬਾਈਆਂ ਨੇ ਲੈ ਕੇ ਆਂਦੀ ਹੈ ਇਹ ਜਰਸੀ ਦੋਸਤੋ, ਵੇਖ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਦੋਸਤੋ ਸੌਦਾ ਕਰ ਲਓ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਆ, ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਨਾਲ। ਧੰਨਵਾਦ ਦੋਸਤੋ।